ਸੋ ਇੱਕ ਤਾਂ ਬੱਚੇ ਜਿਹੜੇ ਸਵੇਰੇ ਉਹ ਲੇਟ ਹੋ ਜਾਂਦੇ ਆ, ਇੱਕ ਜਿਹੜੇ ਇੱਥੋਂ ਦੇ ਅਧਿਆਪਕ ਆ, ਕਿਉਂਕਿ ਲੋਕਲ ਅਧਿਆਪਕ ਇੱਥੋਂ ਦੇ ਹੈ ਕੋਈ ਨਹੀਂ, ਕੋਈ ਸ੍ਰੀ ਮੁਕਤਸਰ ਸਾਹਿਬ ਤੋਂ ਆਉਂਦਾ, ਕੋਈ ਤਰਨਤਾਰਨ ਸਾਹਿਬ ਤੋਂ ਆਉਂਦਾ, ਸਾਰੇ ਦੂਰੋਂ ਆਉਂਦੇ ਆ।
ਹੂੰ
ਸੋ ਪਹਿਲਾਂ ਬੱਸ ਅੱਡਾ ਵੀ ਇੱਥੇ ਹੁੰਦਾ ਸੀ, ਬੱਸਾਂ ਰੋਕ ਕੇ ਵੀ ਜਾਂਦੀਆਂ ਸੀ। ਹੁਣ ਪਤਾ ਨਹੀਂ ਟੀਚਰ ਵਿਚਾਰੇ ਕਿਵੇਂ ਆਪਦਾ ਪ੍ਰਬੰਧ ਕਰਕੇ ਜਿਹੜਾ ਸਕੂਲੇ ਆਉਂਦੇ ਆ।
ਹੂੰ ਹੂੰ
ਤੇ ਮੰਨ ਲਓ ਜੇ ਕਿਸੇ ਬੱਚੇ ਨੂੰ ਕੋਈ ਐਮਰਜੈਂਸੀ ਹੈ, ਘਰੋਂ ਕਾਲ ਆਉਂਦੀ ਹੈ ਬੱਚੇ ਨੂੰ ਭੇਜੋ, ਅਸੀਂ ਬੱਚੇ ਨੂੰ ਇਕੱਲੇ ਨੂੰ ਨਹੀਂ ਭੇਜ ਸਕਦੇ ਗੇ।
ਹੂੰ
ਅਸੀਂ ਪੇਰੈਂਟਸ ਨੂੰ ਕਹਿੰਦੇ ਹਾਂ ਤੁਸੀਂ ਫਾਟਕ ਦੇ ਉਸ ਸਾਈਡ ਤੋਂ ਆਓ, ਇੱਧਰੋਂ ਅਸੀਂ ਬੱਚਾ ਭੇਜਾਂਗੇ ਤੇ ਤੁਸੀਂ ਬੱਚਾ ਲੈ ਜਾਇਓ ਆ ਕੇ, ਕਿਉਂਕਿ ਪੇਰੈਂਟਸ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਗਾ, ਹੈ ਨਾ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ
ਉਹਨਾਂ ਨੂੰ ਮੰਨ ਲਓ ਐਮਰਜੈਂਸੀ ਹੈ ਤੇ ਬੱਚੇ ਨੇ ਐਮਰਜੈਂਸੀ ਲਈ ਲੈਣ ਆਉਣ ਭੇਜਣਾ ਹੁਣ ਬੱਚੇ ਨੂੰ, ਤਾਂ ਉਹ ਪੇਰੈਂਟਸ ਆਪ ਆਉਂਦੇ ਆ ਉਹਨਾਂ ਨੂੰ ਲੈਣ ਵਾਸਤੇ, ਅਸੀਂ ਬੱਚੇ ਨੂੰ ਇਕੱਲੇ ਨੂੰ ਨਹੀਂ ਇੱਥੇ ਭੇਜ ਸਕਦੇ।
ਬਿਲਕੁਲ ਠੀਕ।
ਪਿੰਡ ਦੇ ਸ਼ਮਸ਼ਾਨ ਘਾਟ ਵੀ ਇੱਥੇ ਆ, ਪਿੰਡ ਦਾ ਜਿਹੜਾ ਡੀਪੂ ਆ ਉਹ ਵੀ ਇੱਥੇ ਆ।
ਹੂੰ
ਪਿੰਡ ਦੀ ਜਿਹੜੀ ਮੈਂ ਕਹਿੰਦਾ ਵੀ ਇੱਕ ਕਾਇਆ ਕਲਪ ਹੀ ਬਦਲ ਜੇਗੀ ਜੇ ਸਾਨੂੰ ਅੰਡਰਬ੍ਰਿਜ ਨਹੀਂ ਦਿੱਤਾ ਜਾਂਦਾ।
ਬਾਕੀ ਸਾਰਾ ਪਿੰਡ ਮੇਰੇ ਖਿਆਲ ਚ ਪਿੰਡ ਵੀ ਜ਼ਿਆਦਾ ਸਾਰਾ ਉੱਧਰ।
ਅਸੀਂ ਇਹ ਥੱਲਿਓਂ ਦੀ ਪਹਿਲਾਂ ਲੰਘਦੇ ਸੀ, ਅਸੀਂ ਆਪਦੀ ਮੋਟਰਸਾਈਕਲ ਕਾਰ ਤੇ ਜਾਣਾ, ਅਸੀਂ ਉੱਤੋਂ ਦੀ ਲੰਘ ਜਾਂਦੇ, ਸਾਨੂੰ ਕੋਈ ਫਰਕ ਨਹੀਂ।
ਹੂੰ
ਫਰਕ ਆ ਆ ਗਰੀਬ ਬੱਚਿਆਂ ਨੂੰ ਜਿਹੜੇ ਢਾਈ ਢਾਈ ਤਿੰਨ ਤਿੰਨ ਸਾਲ ਦੇ, ਇਹਨਾਂ ਨੂੰ ਇੰਨੀ ਸੋਝੀ ਨਹੀਂ ਹੈਗੀ ਕਿ ਅਸੀਂ ਰੇਲ ਗੱਡੀ ਦੇਖ ਲਈਏ, ਚਾਰੇ ਚਫੇਰੇ ਦੇਖ ਕੇ ਆਪਦਾ ਰਸਤਾ ਕ੍ਰਾਸ ਕਰੀਏ।
ਹੂੰ ਹੂੰ
ਤੇ ਜੇ ਮਤਲਬ ਇਹ ਬ੍ਰਿਜ ਬਣ ਜਾਏ ਜਾਂ ਮਤਲਬ ਫਾਟਕ ਬਣ ਜਾਏ ਤੇ ਮਤਲਬ ਸਾਡੀ ਸਕੂਲ ਦੀ ਗਿਣਤੀ ਹੋਰ ਵੱਧ ਜਾਏਗੀ।
ਠੀਕ ਹੈ।
ਤੇ ਅਸੀਂ ਚਾਹੁੰਦੇ ਹਾਂ ਵੀ ਚਲੋ ਜੇ ਗਾਡਰ ਨਾਲ ਨਾਲ ਹੋਰ ਲਾ ਕੇ, ਜਿਵੇਂ ਇਹਨਾਂ ਨੇ ਆਹ ਗਾਡਰ ਲਾਏ ਆ, ਇਹਦੇ ਨਾਲ ਹੋਰ ਗਾਡਰ ਤਾਂ ਲੱਗ ਜਾਣ ਤੇ ਗੁਰੂ ਘਰ ਨੂੰ ਰਸਤਾ ਖੁੱਲ੍ਹ ਜਾਵੇ।
ਹੂੰ
ਸੰਗਤ ਨੂੰ ਦਿੱਕਤ ਬਹੁਤ ਆਉਂਦੀ ਵੀ ਕਈ ਮਾਤਾਵਾਂ ਜਿਹੜੀਆਂ ਨੇ ਉਹ ਗਾਡਰ ਨਾਲ ਡਿੱਗ ਕਈ ਡਿੱਗੀਆਂ ਵੀ ਹਨ।
ਠੀਕ ਹੈ ਜੀ। ਆ ਅੰਮ੍ਰਿਤ ਵੇਲੇ ਆਉਣਾ ਹੁੰਦਾ ਜੀ ਤਾਂ ਅੰਮ੍ਰਿਤ ਰਾਤ ਨੂੰ ਵੀ ਰਹਿ ਰਾਸ ਸਾਹਿਬ ਵੇਲੇ।
ਅੰਮ੍ਰਿਤ ਵੇਲੇ ਦਾ ਗਾਡਰ ਨਾਲ ਲੱਤ ਅੜ ਕੇ ਤੇ ਡਿੱਗ ਪੈਂਦੇ ਆ ਜੀ।
ਠੀਕ ਹੈ ਜੀ,
ਇਹ ਤਾਂ ਚਲੋ ਥੋੜੇ ਜਿਹੇ ਵਾਹਵਾ ਨੇ ਜਿਹੜੇ ਖੁੰਡੀ ਲੈ ਕੇ ਤੁਰਦੇ ਆ, ਉਹ ਚਾਰ ਫੁੱਟ ਉੱਚਾ ਗਾਡਰ ਕਿਵੇਂ ਟੱਪ ਕੇ ਆਉਣਗੇ?
ਠੀਕ ਹੈ,
ਕਦੀ ਹੋ ਸਕਦਾ ਤੁਸੀਂ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਕੋਈ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਰਾਹ ਹੋਵੇ ਤੇ ਉਹ ਅਸੀਂ ਇਹ ਸਰਕਾਰ ਨੇ ਬੰਦ ਕੀਤਾ ਹੋਵੇ?
ਠੀਕ ਹੈ।
ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਣੀ। ਜਿੱਦਣ ਇੱਥੇ ਕੋਈ ਬਜ਼ੁਰਗ ਦੀ ਮੌਤ ਹੋ ਜਾਊਗੀ, ਜਾਂ ਰੱਬ, ਮੈਂ ਨਹੀਂ ਚਾਹੁੰਦਾ ਨਾ ਰੱਬ ਕਰੇ, ਜਾਂ ਕੋਈ ਬੱਚਾ ਰੇਲ ਗੱਡੀ ਦੇ ਥੱਲੇ ਆ ਗਿਆ, ਉਦਣ ਇੱਥੋਂ ਦੇ ਐਮਐਲਏ ਨੇ ਵੀ ਭੱਜੇ ਆਉਣਾ, ਇੱਥੋਂ ਦੇ ਐਸਡੀਓ ਨੇ ਵੀ ਭੱਜੇ ਆਉਣਾ, ਤਹਿਸੀਲਦਾਰ ਨੇ।
ਹਾਂ,
ਫਿਰ ਇਹ ਹਿਸਾਬ ਲਾ ਲੈਣ, ਅਸੀਂ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ।
ਜਿਵੇਂ ਕੋਲ ਚ ਰੋੜੇ। ਹੂੰ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਵਿਕਾਸ ਚੰਗਾ ਹੁੰਦਾ, ਠੀਕ ਹੈ, ਐਕਸਪ੍ਰੈਸ ਬਣ ਗਏ ਆ, ਰੇਲਵੇ ਟਰੈਕ ਬਣ ਗਏ ਆ, ਤਾਂ ਜਿਹੜਾ ਅੱਗੋਂ ਰੇਲਵੇ ਲਾਈਨਾਂ ਨੇ ਉਹ ਵੀ ਜਿਹੜੀਆਂ ਉਹ ਬਿਜਲਾਈ ਹੋ ਗਈਆਂ ਤੇ ਇਸ ਦੇ ਨਾਲ ਬੇਸ਼ੱਕ ਦੀ ਆਮ ਜਨ ਜੀਵਨ ਸੌਖਾ ਹੋ ਗਿਆ। ਲੇਕਿਨ ਰਸੂਲਪੁਰ ਪਿੰਡ ਦੇ ਅਸੀਂ ਵਿੱਚ ਪਹੁੰਚੇ ਆ ਤਾਂ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਤਾਂ ਇੱਥੋਂ ਗੱਲ ਕਰਦੇ ਆ, ਇੱਕ ਬੰਨੇ ਜਿਹੜਾ ਉੱਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਤੁਹਾਨੂੰ ਵੀ ਵਿਖਾਵਾਂਗੇ, ਜਿਹੜਾ ਉੱਪਰੋਂ ਬਾਈਪਾਸ ਨਿਕਲਿਆ ਆਪਣਾ ਅੰਮ੍ਰਿਤਸਰ ਸਾਹਿਬ ਤੇ ਬਰਨਾਲਾ ਜਿਹੜਾ ਬਾਈਪਾਸ ਐਕਸਪ੍ਰੈਸ ਜਿਹੜੀ ਨਿਕਲੀ ਆ, ਹਾਈਵੇ ਨਿਕਲਿਆ, ਤਾਂ ਦੂਸਰੇ ਬੰਨੇ ਇਸ ਪਿੰਡ ਦੇ ਵਿੱਚੋਂ ਜਿਹੜਾ ਪੁਰਾਣਾ ਰੇਲਵੇ ਟਰੈਕ ਵੀ ਚੱਲ ਰਿਹਾ, ਜਿਸ ਦੇ ਉੱਤੋਂ ਜਿਹੜੀਆਂ ਕਾਫੀ ਐਕਸਪ੍ਰੈਸ ਟ੍ਰੇਨਾਂ ਜਿਹੜੀਆਂ ਮਾਲ ਗੱਡੀਆਂ ਨਿਕਲਦੀਆਂ ਰੋਜ਼ਾਨਾ, ਜਿਹੜੇ ਹੋਰ ਵੀ ਜਿਹੜਾ ਬਹੁਤ ਸਾਰੀਆਂ ਟ੍ਰੇਨਾਂ ਮੇਰੇ ਖਿਆਲ 'ਚ ਪੈਂਤੀ ਚਾਲੀ ਜਿਹੜੇ ਟ੍ਰੇਨਾਂ ਆਉਂਦੀਆਂ ਜਾਂਦੀਆਂ ਹੈਗੀਆਂ। ਇਹ ਜਿਹੜਾ ਆਪਾਂ ਗੱਲ ਕਰਦੇ ਆ ਮੱਲਾ ਵਾਲਾ ਮਖੂ ਤੇ ਅੱਗੋਂ ਜਲੰਧਰ, ਜਲੰਧਰ ਤੋਂ ਅੱਗੇ ਜਿਹੜਾ ਹੋਰ ਜੰਮੂ ਤੋਂ ਵੀ ਕਾਫੀ ਟ੍ਰੇਨਾਂ ਜਿਹੜੀ ਚੱਲਦੀਆਂ ਹੈਗੀਆਂ। ਤਾਂ ਬੱਚੇ ਵੀ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਆ। ਇੱਥੇ ਜਿਹੜਾ ਮਿਡਲ ਸਕੂਲ ਹੈ, ਇਹ ਮਿਡਲ ਸਕੂਲ ਦੇ ਬੱਚੇ ਆ, ਕਰੀਬ ਤਿੰਨ ਚਾਰ ਸੌ ਬੱਚਾ ਜਿਹੜਾ ਦੱਸਿਆ ਜਾ ਰਿਹਾ। ਮੇਰੇ ਨਾਲ ਪਿੰਡ ਦੇ ਸਾਬਕਾ ਸਰਪੰਚ ਆਪਣਾ ਰਮਨਦੀਪ ਵੀਰ ਜੀ ਹੈਗੇ, ਗ੍ਰੰਥੀ ਸਿੰਘ ਵੀ ਹੈਗੇ, ਸਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਰਮਨ ਜੀ, ਇਹ ਮਸਲਾ ਕੀ ਹੈ ਐਕਚੁਅਲੀ ਸਾਰਾ?
ਇਹ ਮਸਲਾ ਲਗਭਗ ਜੀ ਜਦੋਂ ਹਾਈਵੇ ਬਣਿਆ ਨਾ, ਅੰਡਰ ਆ ਜਿਹੜਾ ਤੁਸੀਂ ਫਲਾਈਓਵਰ ਦੇਖ ਰਹੇ ਹੋ, ਇਹ ਫਲਾਈਓਵਰ ਬਣਨ ਕਰਕੇ ਸਾਨੂੰ ਸਭ ਤੋਂ ਜ਼ਿਆਦਾ ਮੁਸ਼ਕਿਲ ਇਹ ਆਈ ਕਿ ਆ ਰੇਲਵੇ ਫਾਟਕ ਆ ਜਿਹੜਾ ਇੱਥੇ ਬੰਦ ਕਰ ਦਿੱਤਾ ਪਰਮਾਨੈਂਟ।
ਹੂੰ ਹੂੰ ਠੀਕ ਹੈ।
ਪਹਿਲਾਂ ਇੱਥੇ ਕਰਮਚਾਰੀ ਹੁੰਦਾ ਸੀ, ਆ ਤੁਸੀਂ ਕਮਰਾ ਦੇਖ ਸਕਦੇ ਹੋ, ਸਾਰਾ ਢਾਹ ਦਿੱਤਾ ਗਿਆ।
ਹੂੰ
ਪੱਕਾ ਇੱਕ ਉਹਨਾਂ ਬੰਦਾ ਰੱਖਿਆ ਸੀ ਰੇਲਵੇ ਵਾਲਿਆਂ ਨੇ, ਕਿਉਂਕਿ ਇੱਥੇ ਆਬਾਦੀ ਆ ਜਿਹੜੀ ਲਗਭਗ ਚਾਰ ਪੰਜ ਸੌ ਪਿੰਡਾਂ ਦਾ ਇੱਥੋਂ ਲੰਘ ਹੈ।
ਹੂੰ ਹੂੰ
ਬੰਦਾ ਇਸ ਕਰਕੇ ਰੱਖਿਆ ਸੀ, ਜਦੋਂ ਇਹ ਰੇਲ ਗੱਡੀ ਆਉਂਦੀ ਫਾਟਕ ਲਾ ਦਿੰਦਾ ਸੀ, ਜਦੋਂ ਲੋਕ ਲੰਘ ਜਾਂਦੇ ਸੀ ਫਾਟਕ ਖੋਲ੍ਹ ਦਿੰਦਾ ਸੀ।
ਖੋਲ ਦਿੰਦਾ।
ਔਰ ਇਹ ਫਲਾਈਓਵਰ ਬਣਨ ਕਰਕੇ ਇਹਨਾਂ ਜਿਹੜਾ ਪਰਮਾਨੈਂਟ ਆ ਜੋ ਸੈਂਟਰ ਦੀ ਸਕੀਮ ਆ, ਇਹਨਾਂ ਦੋ ਹਜ਼ਾਰ ਸਤਾਈ ਦੇ ਤੱਕ ਸਾਰੇ ਰੇਲਵੇ ਫਾਟਕ ਦੇ ਕਰਮਚਾਰੀਆਂ ਨੂੰ ਹਟਾ ਦਿੱਤਾ।
ਹੂੰ
ਅੱਧੇ ਹਟਾ ਦਿੱਤੇ ਆ ਔਰ ਜਿਹੜੇ ਬਾਕੀ ਰਹਿ ਗਏ ਆ ਉਹਨਾਂ ਨੂੰ ਵੀ ਇਹਨਾਂ ਹਟਾ ਦੇਣਾ। ਔਰ ਸਭ ਤੋਂ ਵੱਡੀ ਸਾਨੂੰ ਮੁਸ਼ਕਲ ਇਹ ਆਉਂਦੀ ਆ ਵੀ ਲਗਭਗ ਸਰਕਾਰੀ ਪ੍ਰਾਇਮਰੀ ਔਰ ਮਿਡਲ ਸਕੂਲ ਆ ਅੱਠਵੀਂ ਕਲਾਸ ਤੱਕ, ਉਹ ਰੇਲਵੇ ਦੀ ਦੂਸਰੀ ਸਾਈਡ ਆ ਔਰ ਚਾਰ ਪੰਜ ਸੌ ਇੱਥੇ ਬੱਚਾ ਪੜ੍ਹਦਾ ਹੈ।
ਹੂੰ ਠੀਕ ਹੈ, ਠੀਕ ਹੈ ਜੀ। ਹੂੰ
ਸਭ ਤੋਂ ਜ਼ਿਆਦਾ ਛੋਟੇ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ, ਕੋਈ ਢਾਈ ਸਾਲ ਦਾ ਬੱਚਾ, ਤਿੰਨ ਸਾਲ ਦਾ, ਜਿਹੜੇ ਆਂਗਣਵਾੜੀ ਸਕੂਲੇ ਆ ਆਂਗਣਵਾੜੀ ਜਮਾਤ ਦੇ ਵਿੱਚ ਪੜ੍ਹਦੇ ਨੇ, ਉਹਨਾਂ ਨੂੰ ਮੁਸ਼ਕਲ ਇਹ ਆਉਂਦੀ ਆ ਕਿਉਂਕਿ ਮਾਂ ਪਿਓ ਇਹਨਾਂ ਦੇ ਮਜ਼ਦੂਰ ਨੇ, ਸਵੇਰੇ ਤੜਕੇ ਸੱਤ ਵਜੇ ਸਾਢੇ ਛੇ ਵਜੇ ਆਪਦੀ ਮਜ਼ਦੂਰੀ ਤੇ ਉਹ ਚਲੇ ਜਾਂਦੇ ਆ।
ਹੂੰ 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 ਹਾਂ, ਰਾਤ ਨੂੰ ਆਉਂਦੇ ਨੇ।
ਸੋ ਇਹਨਾਂ ਉਹਨਾਂ ਕੋਲ ਸਮਾਂ ਨਹੀਂ ਹੈਗਾ ਕਿ ਬੱਚਿਆਂ ਨੂੰ ਸਕੂਲੇ ਛੱਡਿਆ ਜਾਵੇ, ਇਹਨਾਂ ਉਹਨਾਂ ਕੋਲ ਸਮਾਂ ਹੀ ਨਹੀਂ ਹੈ।
ਹੂੰ ਠੀਕ।
ਔਰ ਬੱਚੇ ਜਿਹੜੇ ਵਿਚਾਰੇ ਸਕੂਲੇ ਆਉਂਦੇ ਆ, ਕਿਉਂਕਿ ਸਰਕਾਰੀ ਸਕੂਲਾਂ 'ਚ ਇਹ ਵੀਰ ਜੀ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਆ, ਕਿ ਸ਼ਾਹੂਕਾਰ ਦਾ ਬੱਚਾ ਤਾਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਨਾ ਨਹੀਂਗਾ।
ਹੂੰ ਠੀਕ ਹੈ।
ਔਰ ਬੱਚੇ ਜਦੋਂ ਸਕੂਲੇ ਆਉਂਦੇ ਆ, ਉਹਨਾਂ ਨੂੰ ਰੋਜ਼ ਆ ਜਿਹੜਾ ਆਪਦੇ ਮੌਤ ਦੇ ਜਿਹੜਾ ਕਹੇ ਮੂੰਹ ਦੇ ਵਿੱਚੋਂ ਲੰਘ ਕੇ ਸਕੂਲ ਜਾਣਾ ਪੈਂਦਾ। ਜਦੋਂ ਇਹਨਾਂ ਰਾਹ ਬੰਦ ਕਰ ਦਿੱਤਾ, ਅੱਗੇ ਬੰਦਾ ਸਾਨੂੰ ਸੁਚੇਤ ਕਰ ਦਿੰਦਾ ਸੀ, ਭਾਜੀ ਟ੍ਰੇਨ ਆਉਣ ਵਾਲੀ ਆ, ਫਾਟਕ ਬੰਦ ਕਰ ਦਿੰਦਾ ਸੀ ਜਾਂ ਸੀਟੀ ਮਾਰ ਦਿੰਦਾ ਸੀ।
ਹੂੰ ਬਿਲਕੁਲ ਬਿਲਕੁਲ ਜੀ।
ਹੁਣ ਜਦੋਂ ਉਹਨਾਂ ਦਾ ਕਰਮਚਾਰੀ ਹੈ ਨਹੀਂ, ਪਤਾ ਹੀ ਨਹੀਂ ਲੱਗਦਾ ਟ੍ਰੇਨ ਨੇ ਪੰਜਾਂ ਮਿੰਟਾਂ ਬਾਅਦ ਆ ਜਾਣਾ, ਦਸਾਂ ਮਿੰਟਾਂ ਬਾਅਦ ਆ ਜਾਣਾ, ਨਾ ਕਿਸੇ ਨੂੰ ਟ੍ਰੇਨ ਦੀ ਟਾਈਮਿੰਗ ਪਤਾ ਹੈ।
ਹੂੰ ਹਾਂ
ਸੋ ਉਹਦੇ ਕਰਕੇ ਜਿਹੜਾ ਬੱਚਿਆਂ ਨੂੰ ਇਹ ਪ੍ਰੋਬਲਮ ਆਉਂਦੀ ਆ, ਇੱਕ ਤਾਂ ਬੱਚੇ ਸਕੂਲੋਂ ਰੋਜ਼ ਲੇਟ ਹੁੰਦੇ ਆ, ਹਰ ਰੋਜ਼ ਲੇਟ ਹੋ ਜਾਂਦੇ।
ਹੂੰ ਕਿਹੜੀ ਸਾਈਡ ਤੋਂ ਆਈ?
ਇਹ ਇਹ ਮੇਨ ਲਾਈਨ ਆ ਜੀ ਫਿਰੋਜ਼ਪੁਰ ਤੋਂ ਜਿਹੜੀ ਜਲੰਧਰ, ਇਹ ਮੇਨ ਲਾਈਨ ਆ।
ਹੂੰ ਹੂੰ
ਸੋ ਇੱਕ ਤਾਂ ਬੱਚੇ ਜਿਹੜੇ ਸਵੇਰੇ ਉਹ ਲੇਟ ਹੋ ਜਾਂਦੇ ਆ, ਇੱਕ ਜਿਹੜੇ ਇੱਥੋਂ ਦੇ ਅਧਿਆਪਕ ਆ, ਕਿਉਂਕਿ ਲੋਕਲ ਅਧਿਆਪਕ ਇੱਥੋਂ ਦੇ ਹੈ ਕੋਈ ਨਹੀਂ, ਕੋਈ ਸ੍ਰੀ ਮੁਕਤਸਰ ਸਾਹਿਬ ਤੋਂ ਆਉਂਦਾ, ਕੋਈ ਤਰਨਤਾਰਨ ਸਾਹਿਬ ਤੋਂ ਆਉਂਦਾ, ਸਾਰੇ ਦੂਰੋਂ ਆਉਂਦੇ ਆ।
ਹੂੰ
ਸੋ ਪਹਿਲਾਂ ਬੱਸ ਅੱਡਾ ਵੀ ਇੱਥੇ ਹੁੰਦਾ ਸੀ, ਬੱਸਾਂ ਰੋਕ ਕੇ ਵੀ ਜਾਂਦੀਆਂ ਸੀ। ਹੁਣ ਪਤਾ ਨਹੀਂ ਟੀਚਰ ਵਿਚਾਰੇ ਕਿਵੇਂ ਆਪਦਾ ਪ੍ਰਬੰਧ ਕਰਕੇ ਜਿਹੜਾ ਸਕੂਲੇ ਆਉਂਦੇ ਆ, ਕਿਉਂਕਿ ਵੇਖੋ ਡਿਊਟੀ ਸਿਆਣਿਆਂ ਦੇ ਵੀ ਨੌਕਰੀ ਕੀ ਤੇ ਨਖਰਾ ਕੀ, ਉਹਨਾਂ ਨੂੰ ਕਰਨੀ ਪੈਣੀ ਆ।
ਹੂੰ ਹੂੰ
ਜਦੋਂ ਸਰਕਾਰ ਤਨਖਾਹ ਦਿੰਦੀ ਆ, ਉਹਨਾਂ ਵਿਚਾਰਿਆਂ ਨੇ ਸਰਕਾਰ ਨੂੰ ਲਾਮਾ ਤਾਂ ਦੇ ਹੀ ਨਹੀਂ ਸਕਣਾ ਵੀ ਤੁਸੀਂ ਇੱਥੇ ਅੰਡਰ ਬ੍ਰਿਜ ਦੇ ਦਿਓ, ਕਿਉਂਕਿ ਉਹ ਸਰਕਾਰੀ ਨੌਕਰ ਹੈ ਇੱਕ।
ਠੀਕ ਹੈ। ਹੂੰ ਹੂੰ ਬਿਲਕੁਲ ਜੀ।
ਤੇ ਹੁਣ ਅਸੀਂ ਪਿੰਡ ਵਾਲੇ ਲਗਾਤਾਰ ਢਾਈ ਤਿੰਨ ਸਾਲ ਤੋਂ ਆਵਾਜ਼ ਉਠਾ ਰਹੇ ਹਾਂ। ਇਹ ਸਾਡੇ ਸਰਪੰਚ ਸਾਹਿਬ ਨੇ ਸਰਦਾਰ ਕਸ਼ਮੀਰ ਸਿੰਘ ਜੀ, ਇਹਨਾਂ ਵੱਲੋਂ ਸਾਨੂੰ ਪੂਰਾ ਸਮਰਥਨ ਮਿਲਿਆ, ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹ ਸਾਡੇ ਨਾਲ ਨੇ ਔਰ ਅਸੀਂ ਲਗਾਤਾਰ ਆਪਦੀ ਸਮੇਂ-ਸਮੇਂ ਸਿਰ ਆਵਾਜ਼ ਬੁਲੰਦ ਕਰਦੇ ਰਹਿੰਦੇ ਹਾਂ।
ਹੂੰ ਹੂੰ ਆ ਜਾਓ ਦੂਸਰੀ ਸਾਈਡ ਤੇ ਆ ਜਾਓ। ਹੂੰ ਹੂੰ
ਪਰ ਪਤਾ ਨਹੀਂ ਕੀ ਗੱਲ ਆ, ਸਰਕਾਰ ਇਹਦੇ ਵੱਲ ਕਿਉਂ ਨਹੀਂ ਧਿਆਨ ਦੇ ਰਹੀ।
ਹੂੰ
ਅਸੀਂ ਕਹਿੰਦੇ ਆ ਵੀ ਸਾਨੂੰ ਰਾਹ ਨਹੀਂ ਚਾਹੀਦਾ, ਕਿਉਂਕਿ ਅਸੀਂ ਇਹ ਥੱਲਿਓਂ ਦੀ ਪਹਿਲਾਂ ਲੰਘਦੇ ਸੀ, ਅਸੀਂ ਆਪਦੀ ਮੋਟਰਸਾਈਕਲ ਕਾਰ ਤੇ ਜਾਣਾ, ਅਸੀਂ ਉੱਤੋਂ ਦੀ ਲੰਘ ਜਾਂਦੇ, ਸਾਨੂੰ ਕੋਈ ਫਰਕ ਨਹੀਂ।
ਹੂੰ
ਫਰਕ ਆ ਆ ਗਰੀਬ ਬੱਚਿਆਂ ਨੂੰ ਜਿਹੜੇ ਢਾਈ ਢਾਈ ਤਿੰਨ ਤਿੰਨ ਸਾਲ ਦੇ, ਇਹਨਾਂ ਨੂੰ ਇੰਨੀ ਸੋਝੀ ਨਹੀਂ ਹੈਗੀ ਕਿ ਅਸੀਂ ਰੇਲ ਗੱਡੀ ਦੇਖ ਲਈਏ, ਚਾਰੇ ਚਫੇਰੇ ਦੇਖ ਕੇ ਆਪਦਾ ਰਸਤਾ ਕ੍ਰਾਸ ਕਰੀਏ।
ਹੂੰ ਹੂੰ ਸਵੇਰੇ ਧੁੰਦ ਵੀ ਕਾਫੀ ਪੈਂਦੀ ਹੈ ਜੀ ਸਵੇਰੇ।
ਸਵੇਰੇ ਧੁੰਦ ਵੀ ਬਹੁਤ ਜ਼ਿਆਦਾ ਪੈਂਦੀ ਇੱਕ ਸਕੂਲੋਂ, ਕਿਉਂਕਿ ਬੱਚਾ ਤੁਹਾਨੂੰ ਪਤਾ ਹੈ ਵੀ ਜੇ ਅੱਠ ਵਜੇ ਸਕੂਲ ਲੱਗਦਾ, ਸਾਢੇ ਸੱਤ ਬੱਚੇ ਨੇ ਉੱਠਣਾ ਹੁੰਦਾ ਹੈ, ਦਵਾ ਦਵ ਬੱਚੇ ਨੇ ਮੂੰਹ ਹੱਥ ਧੋ ਕੇ ਨਹਾ ਕੇ ਟਾਈਮ ਜਿਹੜਾ ਉਹ ਪੂਰਾ ਹੋਣ ਵਾਲਾ ਹੁੰਦਾ, ਬੱਚੇ ਨੂੰ ਇਹ ਹੁੰਦਾ ਵੀ ਦਵਾ ਦਵ ਮੈਂ ਸਕੂਲੋਂ ਜਾਵਾਂ, ਸਕੂਲ ਜਾਵਾਂ, ਆਪਦੇ ਸਮੇਂ ਸਿਰ ਪਹੁੰਚਾਂ ਤਾਂ ਜੋ ਮੈਨੂੰ ਟੀਚਰ ਝਿੜਕਣ ਨਾ।
ਹਾਂ, ਛੋਟੇ ਬੱਚੇ। ਹੂੰ ਹੂੰ
ਔਰ ਸਮੇਂ ਸਿਰ ਪਹੁੰਚਣ ਦੇ ਚੱਕਰ ਦੇ ਵਿੱਚ ਰੱਬ ਨਾ ਕਰੇ ਉੱਨੀ ਕੀ ਹੋ ਜੇ, ਕੋਈ ਬੱਚਾ ਰੇਲ ਗੱਡੀ ਦੇ ਥੱਲੇ ਆ ਜੇ, ਕਿਉਂਕਿ ਜਦੋਂ ਕਰਮਚਾਰੀ ਨਹੀਂ ਰੇਲਵੇ ਮਹਿਕਮੇ ਦਾ ਹੈਗਾ ਤੇ ਸੁਚੇਤ ਕਿਹਨੇ ਕਰਨਾ, ਬੱਚਿਓ ਰੁਕ ਜਾਓ ਟ੍ਰੇਨ ਆਉਣ ਵਾਲੀ ਆ, ਨਾ ਬੱਚੇ ਆਸਾ-ਪਾਸਾ ਦੇਖਦੇ ਆ।
ਹੂੰ ਠੀਕ। ਹੂੰ ਇਹ ਸਮੱਸਿਆ ਦਾ ਹੱਲ ਸਿਰਫ ਅੰਡਰ ਬ੍ਰਿਜ ਹੈ ਜੀ?
ਇਸ ਦਾ ਥੱਲੇ ਅੰਡਰਬ੍ਰਿਜ ਹੱਲ ਆ, ਕਿਉਂਕਿ ਲਗਾਤਾਰ ਅਸੀਂ ਡੀਸੀ ਆਫਿਸ ਵੀ ਸ਼ਿਕਾਇਤਾਂ ਆਪਦੀਆਂ ਘੱਟੋ ਘੱਟ ਦਸ ਪੰਦਰਾਂ ਵੀਹ ਪਿੰਡਾਂ ਨੇ ਮਤੇ ਵੀ ਪਾ ਕੇ ਦਿੱਤੇ ਆ।
ਹੂੰ
ਇੱਥੋਂ ਦੇ ਜਿਹੜੇ ਸਕੂਲ ਆ, ਸਰਕਾਰੀ ਸਕੂਲ ਆ, ਉਹ ਟੀਚਰ ਸਾਹਿਬਾਨਾਂ ਵੱਲੋਂ ਵੀ ਮਤਾ ਪਾ ਕੇ ਦਿੱਤਾ ਗਿਆ ਹੈ, ਪਰ ਪਤਾ ਨਹੀਂ ਇੱਥੇ ਗੌਰ ਕਿਉਂ ਨਹੀਂ ਕੀਤੀ ਜਾਂਦੀ।
ਹੂੰ
ਇੱਕ ਵਾਰ ਤਾਂ ਉਹ ਇੱਥੇ ਆਪਦੇ ਮੁਲਾਜ਼ਮ ਭੇਜਦੇ ਆ, ਪਟਵਾਰੀ ਸਾਹਿਬ ਵੀ ਆਏ, ਤਹਿਸੀਲਦਾਰ ਸਾਹਿਬ ਵੀ ਆਏ, ਆਪਦੀ ਪੂਰੀ ਤਫਤੀਸ਼ ਕਰਕੇ ਗਏ ਆ, ਕਿਉਂਕਿ ਇਕੱਲਾ ਸਰਕਾਰੀ ਸਕੂਲ ਨਹੀਂ ਗਾ ਇੱਥੇ, ਪਿੰਡ ਦੇ ਸ਼ਮਸ਼ਾਨ ਘਾਟ ਵੀ ਇੱਥੇ ਆ, ਪਿੰਡ ਦਾ ਜਿਹੜਾ ਡੀਪੂ ਆ ਉਹ ਵੀ ਇੱਥੇ ਆ।
ਹੂੰ ਠੀਕ ਹੈ। ਹੂੰ ਹੂੰ
ਪਿੰਡ ਦੀ ਜਿਹੜੀ ਮੈਂ ਕਹਿੰਦਾ ਵੀ ਇੱਕ ਕਾਇਆ ਕਲਪ ਹੀ ਬਦਲ ਜੇਗੀ ਜੇ
ਡਿਪੂ ਹੋਟਲ ਵੀ ਇੱਧਰ ਹੈ।
ਹੂੰ ਬਾਕੀ ਸਾਰਾ ਪਿੰਡ ਮੇਰੇ ਖਿਆਲ ਚ ਪਿੰਡ ਵੀ ਜ਼ਿਆਦਾ ਸਾਰਾ ਉੱਧਰ ਹੀ ਹੈ।
ਸਾਨੂੰ ਅੰਡਰਬ੍ਰਿਜ ਨਹੀਂ ਦਿੱਤਾ ਜਾਂਦਾ। ਪਿੰਡ ਬਾਈ ਜੀ ਸਾਡੇ ਪਿੰਡ ਦੇ ਵਿੱਚ ਤੇਰਾਂ ਸੌ
ਸਹੂਲਤਾਂ ਇੱਧਰ ਨੇ, ਪਿੰਡ ਇੱਧਰ ਹੈ।
ਹੂੰ ਹੂੰ ਹੂੰ
ਤਿੰਨ ਤੇਰਾਂ ਸੌ ਵੋਟ ਆ ਜੀ ਸਾਡੇ ਪਿੰਡ ਦੀ, ਪੰਜ ਸੱਤ ਸੌ ਵੋਟ ਇੱਧਰ ਹੋਏਗੀ, ਬਾਕੀ ਜਿੰਨੀ ਵੋਟ ਆ ਉਹ ਪਿੰਡ ਦੀ ਦੂਸਰੀ ਸਾਈਡ ਤੋਂ ਆ।
ਠੀਕ ਹੈ,
ਸੋ ਪਿੰਡ ਦੇ ਬੱਚੇ ਤਾਂ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ ਚਾਲੀ ਜਾਂ ਪੰਜਾਹ ਹੋਣੇ ਆ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ।
ਠੀਕ ਹੈ।
ਜ਼ਿਆਦਾ ਜਿਹੜੇ ਬੱਚੇ ਆ ਉਹ ਜਦੋਂ ਇੱਥੋਂ ਪਿੰਡ ਦੂਜੀ ਸਾਈਡ ਬਸਤੀ ਪੈਂਦੀ ਇੱਕ ਸਾਂਸੀ ਸਿੱਖਾਂ ਦੀ, ਇਹ ਮਜ਼੍ਹਬੀ ਸਿੱਖਾਂ ਦੀ ਬਸਤੀ ਪੈਂਦੀ ਆ, ਉਹਨਾਂ ਦੇ ਬੱਚੇ ਇੱਥੇ ਜ਼ਿਆਦਾ ਪੜ੍ਹਦੇ ਆ, ਢਾਈ ਤਿੰਨ ਸੌ ਬੱਚਾ ਉਹਨਾਂ ਦਾ ਹੈ ਜੀ।
ਹੂੰ ਹੂੰ ਜਿਹੜਾ ਬੱਚਾ ਇੱਥੋਂ ਇੱਥੋਂ ਲੰਘਦਾ ਰੋਜ਼।
ਹਾਂਜੀ, ਜਿਹੜਾ ਬੱਚਾ ਇੱਥੋਂ ਲੰਘਦਾ।
ਉਹ ਸੂਦਾਂ ਦੇ, ਖੇਮੀ ਵਾਲੇ ਦੇ ਨੇ, ਦੋ ਪਿੰਡਾਂ ਦੇ ਹੋਰ
ਹੂੰ
ਔਰ ਸਕੂਲ ਵਾਲੇ ਤੁਸੀਂ ਇਹ ਦੇਖੋ, ਮੈਂ ਇਹਨਾਂ ਟੀਚਰ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਜੋ ਇਹਨਾਂ ਨੂੰ ਤਨਖਾਹ ਮਿਲਦੀ ਏ
ਵੀ
ਹੂੰ
ਉਹਦੇ ਵਿੱਚੋਂ ਇਹਨਾਂ ਵਿਚਾਰੀਆਂ ਨੇ ਦੋ ਅੰਟੀਆਂ ਕਿ ਤਿੰਨ ਅੰਟੀਆਂ ਨੂੰ ਕੋਈ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਆਪਦੀਆਂ ਤਨਖਾਹਾਂ ਦੇ ਵਿੱਚੋਂ ਦਿੰਦੇ ਆ।
ਇੱਥੋਂ ਕ੍ਰਾਸ ਕਰਨ ਹੂੰ
ਹਾਂ ਬਿਲਕੁਲ ਜੀ, ਕਿਉਂ ਬੱਚਿਆਂ ਦਾ ਧਿਆਨ ਰੱਖਣ ਲਈ,
ਬੱਚੇ ਲੰਘਾਉਣ ਦਾ।
ਹੂੰ ਹਾਂ ਬਿਲਕੁਲ ਜੀ।
ਕਿਉਂਕਿ ਟੀਚਰ ਆਉਂਦੇ ਦੂਰੋਂ, ਇਹਨਾਂ ਕੋਲ ਇੰਨਾ ਸਮਾਂ ਹੀ ਨਹੀਂ ਹੈਗਾ ਵੀ ਪਹਿਲਾਂ ਬੱਚਿਆਂ ਦੀ ਵੇਟ ਕਰੋ, ਫਿਰ ਉਹਨਾਂ ਨੂੰ ਜਿਵੇਂ ਅੱਧਾ ਪੌਣਾ ਘੰਟਾ ਛੁੱਟੀ ਤੋਂ ਬਾਅਦ 'ਚ ਇਹ ਨਹੀਂ ਰੁਕ ਸਕਦੇ, ਕਿਉਂਕਿ ਇਹ ਸਾਰੇ ਦੂਰੋਂ ਆਉਂਦੇ ਆ।
ਹੂੰ ਦੂਰ।
ਨਹੀਂ, ਸਾਢੇ ਸੱਤ ਵਜੇ ਬੱਚੇ ਆ
ਸੋ ਇਹ ਟੀਚਰ ਆਪਦੀ
ਹਾਂ ਬਿਲਕੁਲ।
ਜਾਂਦੇ ਇੱਥੇ।
ਜੇਬ ਦੇ ਵਿੱਚੋਂ ਜਿਹੜਾ ਖਰਚਾ ਦਿੰਦੇ ਆ, ਇਹਨਾਂ ਟੀਚਰਾਂ ਨੂੰ ਹੋਰ ਹੋਰ ਕੋਈ ਪੈਸੇ ਨਹੀਂ ਦਿੰਦਾ।
ਹੂੰ
ਜਾਂ ਸਰਪੰਚ ਸਾਹਿਬ ਇਹ ਸਾਡੇ ਮੋਢਾ ਮਾਰਦੇ ਸਮੇਂ-ਸਮੇਂ ਸਿਰ ਜੋ ਲੋੜ ਹੁੰਦੀ ਆ, ਜਿਵੇਂ ਮੰਨ ਕੇ ਚਲੋ ਪਿੰਡ ਤੇ ਕੋਈ ਕਿਸੇ ਦੀ ਗਲੀ ਬਣਾਉਣੀ, ਨਾਲੀ ਬਣਾਉਣੀ, ਜਿਹੜਾ ਵੀ ਮੁੱਦਾ ਹੁੰਦਾ ਹੈ ਸਰਪੰਚ ਸਾਹਿਬ ਇਹ ਸਾਡੇ ਨਾਲ ਖੜਦੇ ਮੋਢੇ ਨਾਲ ਮੋਢਾ ਲਾ ਕੇ।
ਹੂੰ ਹੂੰ ਠੀਕ ਹੈ।
ਔਰ ਦੂਜੀ ਸਮੱਸਿਆ ਸਾਡੀ ਇਹ ਆ ਕਿ ਜੇਕਰ ਰੱਬ ਨਾ ਕਰੇ ਕਿਸੇ ਦੀ ਮੌਤ ਹੋ ਜਾਂਦੀ ਏ, ਤੁਸੀਂ ਹੁਣ ਮੈਨੂੰ ਭੁੱਲਰ ਸਾਹਿਬ ਇਹ ਗੱਲ ਦੱਸੋ, ਅਸੀਂ ਮੁਰਦਾ ਉੱਤੋਂ ਦੀ ਕਿਵੇਂ ਚਾਰ ਪੰਜ ਕਿਲੋਮੀਟਰ ਦੂਰ ਚੁੱਕ ਕੇ ਕਿਵੇਂ ਲਿਜਾਵਾਂਗੇ?
ਹੂੰ ਠੀਕ ਹੈ।
ਜਿਹੜੇ ਤਾਂ ਬੰਦੇ
ਇਹਦੀ ਕਿੰਨੀ ਹੈ ਆਪਣੀ ਲੰਬਾਈ ਕਿੰਨੀ ਹੈ ਜੀ?
ਇਹ ਲਗਭਗ ਹੀ ਢਾਈ ਤੋਂ ਤਿੰਨ ਕਿਲੋਮੀਟਰ ਜੀ, ਔਰ
ਢਾਈ ਤਿੰਨ ਕਿਲੋਮੀਟਰ।
ਪਿੰਡ ਤੋਂ ਦੂਜਾ ਪਾਸੇ ਜਾਣਾ ਤਿੰਨ
ਉਚਾਈ ਹੈਗੀ ਪਚਵੰਜਾ ਫੁੱਟ,
ਤਿੰਨ ਕਿਲੋਮੀਟਰ, ਅੱਛਾ ਜੀ।
ਕਿਲੋਮੀਟਰ ਬਣਦਾ। ਹਾਂਜੀ, ਮੀਟਰ ਕਾਊਂਟ ਕੀਤਾ।
ਪਚਵੰਜਾ ਫੁੱਟ ਉਚਾਈ ਏ। ਉਹ ਸਾਹਮਣੇ ਬਜ਼ੁਰਗ ਬਾਪੂ ਜੀ ਬੈਠੇ ਆ, ਮੇਰੇ ਸਾਹਮਣੇ ਇੱਕ ਦਿਨ ਮੈਂ ਇੱਥੋਂ ਰਸਤਾ ਲੰਘ ਰਿਹਾ ਸੀ, ਇਹ ਡਿੱਗ ਪਏ, ਇਹਨਾਂ ਨੂੰ ਮੈਂ ਚੁੱਕਿਆ।
ਹੂੰ ਹੂੰ
ਜੇ ਮੈਂ ਨਾ ਉਦਣ ਚੁੱਕਦਾ ਇਹਨਾਂ ਰੇਲ ਗੱਡੀ ਦੇ ਥੱਲੇ ਆ ਜਾਣਾ ਸੀ।
ਹੂੰ ਹੂੰ
ਪਤਾ ਨਹੀਂ ਕਿੰਨੇ ਕੁ ਬਜ਼ੁਰਗ ਆ ਜਿਨ੍ਹਾਂ ਦੀ ਮੈਂ ਕਹਿੰਦਾ ਸਿਰ ਪਾੜ ਗਿਆ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਠੁੱਡਾ ਅੜਨ ਕਰਕੇ।
ਹੂੰ
ਇੱਕ ਬੱਚਾ ਮੈਨੂੰ ਕੱਲ੍ਹ ਪਰਸੋਂ ਹੀ ਦੱਸ ਰਿਹਾ ਸੀ, ਸ਼ਾਇਦ ਇਹਨਾਂ ਦੇ ਵਿੱਚ ਮੌਜੂਦ ਹੈਗਾ, ਕਹਿੰਦਾ ਵੀਰੇ ਇੱਥੇ ਮੇਰਾ ਪੈਰ ਅੜਨ ਕਰਕੇ ਮੈਂ ਡਿੱਗ ਗਿਆ ਤੇ ਉੱਤੋਂ ਦੀ ਟ੍ਰੇਨ ਆ ਗਈ।
ਹੂੰ
ਜੇ ਦੂਜਾ ਬੱਚਾ ਮੈਨੂੰ ਨਾ ਫੜ ਕੇ ਪਿੱਛੇ ਨੂੰ ਕਰਦਾ, ਕਹਿੰਦਾ ਮੈਂ ਵੀ ਰੇਲ ਗੱਡੀ ਦੇ ਥੱਲੇ ਆ ਜਾਣਾ ਹੈ।
ਹੂੰ
ਪ੍ਰਸ਼ਾਸਨ ਮੈਂ ਕਹਿੰਦਾ ਵੀ ਸਰਕਾਰ ਕਾਹਦੇ ਲਈ ਚੁਣਦੇ ਅਸੀਂ?
ਹੂੰ
ਸਰਕਾਰ ਚੁਣਦੇ ਆ ਲੋਕਾਂ ਦੀ ਸਹੂਲਤਾਂ ਲਈ। ਅਸੀਂ ਇਸੇ ਕਰਕੇ ਪੰਜ ਸਾਲਾਂ ਬਾਅਦ ਮੁੱਖ ਮੰਤਰੀ ਬਣਾਉਣੇ, ਐਮ ਐਲ ਏ ਬਣਾਉਣੇ ਆ, ਪਰ ਸਾਡੇ ਐਮ ਐਲ ਏ ਮੈਂ ਕਹਿੰਦਾ ਵੀ ਐਡੇ ਕੁ ਵਧੀਆ ਨੇ, ਉਹ ਅਜੇ ਤੱਕ ਇੱਥੇ ਉਹਨਾਂ ਗੇੜਾ ਨਹੀਂ ਮਾਰਿਆ।
ਹੂੰ ਠੀਕ
ਬੱਚਿਆਂ, ਛੋਟੇ ਬੱਚਿਆਂ ਵਾਸਤੇ ਆਪਣੇ ਕੋਲ ਇੱਥੇ ਘੱਟੋ ਘੱਟ ਮਤਲਬ ਤਿੰਨ ਸੌ ਦੇ ਕਰੀਬ ਬੱਚੇ ਆ ਸਕੂਲ 'ਚ, ਪ੍ਰਾਇਮਰੀ ਤੇ ਮਿਡਲ ਦੇ ਮਿਲਾ ਕੇ।
ਠੀਕ ਹੈ ਜੀ। ਓਕੇ ਜੀ।
ਤੇ ਬੱਚਿਆਂ ਨੂੰ ਬਹੁਤ ਮੁਸ਼ਕਿਲ ਆਉਂਦੀ ਹੈ ਸਵੇਰੇ ਵੀ ਔਰ ਸ਼ਾਮ ਨੂੰ ਵਾਪਸ ਜਾਂਦੇ ਹੋਏ ਵੀ।
ਠੀਕ ਹੈ ਜੀ।
ਤੇ ਇੱਕ ਤਾਂ ਵਰਕਰਸ ਇੱਥੇ ਖੜੇ ਹੁੰਦੇ ਆ, ਤੇ ਮੰਨ ਲਓ ਜੇ ਕਿਸੇ ਬੱਚੇ ਨੂੰ ਕੋਈ ਐਮਰਜੈਂਸੀ ਹੈ, ਘਰੋਂ ਕਾਲ ਆਉਂਦੀ ਹੈ ਬੱਚੇ ਨੂੰ ਭੇਜੋ, ਅਸੀਂ ਬੱਚੇ ਨੂੰ ਇਕੱਲੇ ਨੂੰ ਨਹੀਂ ਭੇਜ ਸਕਦੇ ਗੇ।
ਹੂੰ ਹੂੰ ਹੂੰ
ਅਸੀਂ ਪੇਰੈਂਟਸ ਨੂੰ ਕਹਿੰਦੇ ਹਾਂ ਤੁਸੀਂ ਫਾਟਕ ਦੇ ਉਸ ਸਾਈਡ ਤੋਂ ਆਓ, ਇੱਧਰੋਂ ਅਸੀਂ ਬੱਚਾ ਭੇਜਾਂਗੇ ਤੇ ਤੁਸੀਂ ਬੱਚਾ ਲੈ ਜਿਓ ਆ ਕੇ, ਕਿਉਂਕਿ ਪੇਰੈਂਟਸ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਗਾ, ਹੈ ਨਾ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਉਹਨਾਂ ਨੂੰ ਮੰਨ ਲਓ ਐਮਰਜੈਂਸੀ ਹੈ ਤੇ ਬੱਚੇ ਨੇ ਐਮਰਜੈਂਸੀ ਲਈ ਲੈਣ ਆਉਣ ਭੇਜਣਾ ਹੁਣ ਬੱਚੇ ਨੂੰ, ਤਾਂ ਉਹ ਪੇਰੈਂਟਸ ਆਪ ਆਉਂਦੇ ਆ ਉਹਨਾਂ ਨੂੰ ਲੈਣ ਵਾਸਤੇ, ਅਸੀਂ ਬੱਚੇ ਨੂੰ ਇਕੱਲੇ ਨੂੰ ਨਹੀਂ ਇੱਥੇ ਭੇਜ ਸਕਦੇ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਤੇ ਬਾਕੀ ਮਾਰਕੀਟ ਵੀ ਇੱਧਰ ਹੈ, ਪਿੰਡ ਸਾਰਾ ਹੀ ਇੱਧਰ ਹੈ, ਜ਼ਿਆਦਾ ਬੱਚੇ ਇੱਧਰ ਦੇ ਹੀ ਹੈ, ਇੱਧਰ ਦੇ ਤਾਂ ਘੱਟ ਹੀ ਹੈ।
ਹੂੰ ਹੂੰ
ਤੇ ਟੀਚਰਸ ਆਉਂਦੇ ਆ ਬਾਹਰ ਤੋਂ, ਜਿਵੇਂ ਮੁਕਤਸਰ ਤੋਂ ਆਏ ਜਾਂ ਇੱਧਰੋਂ ਬਠਿੰਡਾ ਤੋਂ ਆਏ, ਉਤੋਂ ਬੱਸ ਤੋਂ ਉਤਰ ਕੇ ਤੇ ਉਹਨਾਂ ਨੂੰ ਮਤਲਬ ਵਹੀਕਲ ਆਪਣਾ ਲੈ ਕੇ ਉਹਨਾਂ ਨੂੰ ਐ ਘੁੰਮ ਕੇ ਆਉਣਾ ਪੈਂਦਾ ਫਿਰ ਇੱਧਰੋਂ।
ਠੀਕ ਹੈ ਜੀ, ਪਿਛਲੇ ਬੰਨੇ।
ਹਾਂਜੀ।
ਠੀਕ ਹੈ ਜੀ।
ਤੇ ਉਦੋਂ ਵਿੱਚ ਫਾਟਕ ਵੀ ਵਿੱਚ ਪੈਂਦਾ ਹੈ।
ਠੀਕ
ਤੇ ਜਦ ਇੱਧਰੋਂ ਆਉਣ ਤਾਂ ਉਹਨਾਂ ਨੂੰ ਮਤਲਬ ਉਹ ਤਾਂ ਇਹ ਵਾਲੀ ਪ੍ਰੋਬਲਮ ਤਾਂ ਨਾ ਨਾ ਉਹਨਾਂ ਨੂੰ ਹੋਏਗੀ।
ਮਹਿਕਮੇ ਨੂੰ ਤੁਸੀਂ ਲਿਖ ਕੇ ਦਿੱਤਾ ਬਕਾਇਦਾ ਤੁਸੀਂ ਸਕੂਲ ਵੱਲੋਂ?
ਹਾਂਜੀ ਹਾਂਜੀ, ਲਿਖ ਕੇ ਦਿੱਤਾ ਹੋਇਆ ਹੈ ਜੀ ਬਹੁਤ।
ਠੀਕ ਹੈ ਜੀ।
ਹਾਂਜੀ, ਕਾਫੀ ਵਾਰੀ ਕਹਿੰਦੇ ਲਿਖ ਕੇ ਦੇ ਦਿੱਤਾ ਹੋਇਆ।
ਕਾਫੀ ਵਾਰੀ ਲਿਖ।
ਹਾਂਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਸਰਵਿਸ ਕਰਦੇ ਨੂੰ?
ਮੈਨੂੰ ਇੱਥੇ ਦੋ ਸਾਲ ਹੋ ਗਏ ਜੀ ਆਏ ਨੂੰ।
ਦੋ ਸਾਲ ਹੋ ਗਏ ਜੀ, ਤਾਂ
ਹਾਂਜੀ। ਤੇ ਜੇ ਮਤਲਬ ਇਹ ਬ੍ਰਿਜ ਬਣ ਜਾਏ ਜਾਂ ਮਤਲਬ ਫਾਟਕ ਬਣ ਜਾਏ ਤੇ ਮਤਲਬ ਸਾਡੀ ਸਕੂਲ ਦੀ ਗਿਣਤੀ ਹੋਰ ਵੱਧ ਜਾਏਗੀ।
ਠੀਕ ਹੈ ਜੀ।
ਇਹਦੇ ਕਰਕੇ ਬੱਚਿਆਂ ਦੀ ਗਿਣਤੀ ਤੇ ਬਹੁਤ ਫਰਕ ਪੈ ਰਿਹਾ ਸਾਨੂੰ।
ਰਮਨ, ਕਿੰਨਾ ਚਿਰ ਹੋ ਗਿਆ ਇਹ ਬ੍ਰਿਜ ਬਣੇ ਨੂੰ?
ਇਹਨੂੰ ਲਗਭਗ ਤਿੰਨ ਸਾਲ ਹੋ ਚੱਲੇ।
ਤਿੰਨ ਸਾਲ, ਤਿੰਨ ਸਾਲ ਹੋ ਗਏ, ਠੀਕ ਹੈ।
ਹਾਂਜੀ ਹਾਂ, ਤੇ ਸਾਡੀ ਗਿਣਤੀ ਵੀ ਇਹਦੇ ਕਰਕੇ ਘਟ ਰਹੀ ਹੈ।
ਹਾਂ ਬਿਲਕੁਲ ਜੀ, ਹਾਂ।
ਇਹਦੇ ਕਰਕੇ ਜੇ ਬੱਚੇ ਹਾਂਜੀ।
ਸਕੂਲ ਦੀ ਡਿਵੈਲਪਮੈਂਟ ਵੀ ਹੋ ਸਕਦੀ ਹੈ।
ਬਿਲਕੁਲ ਬਿਲਕੁਲ ਜੀ, ਹਾਂਜੀ, ਸਾਰਾ ਕੁਝ ਹੀ ਇਹਦੇ ਕਰਕੇ।
ਬੱਚੇ ਵੀ ਘਟਣਗੇ, ਬੱਚਿਆਂ ਦੇ ਨਾਲ ਡਿਵੈਲਪਮੈਂਟ ਹੋਣੀ ਹੈ।
ਬਿਲਕੁਲ ਜੀ, ਇਹਦੇ ਕਰਕੇ ਸਭ ਕੁਝ ਰੁਕਿਆ ਹੋਇਆ ਹੈ।
ਹਾਂ thank
ਤੇ ਸਾਡੇ ਤਾਂ ਸ਼ਮਸ਼ਾਨ ਘਾਟ, ਡੀਪੂ ਹੋਡਰ ਸਾਰਾ ਕੁਝ ਇੱਧਰ ਹੀ ਹੈ।
ਠੀਕ ਹੈ ਜੀ।
ਤੇ ਸਹੂਲਤਾਂ ਇੱਧਰ ਨੇ ਤੇ ਪ- ਪਿੰਡ ਇੱਧਰ ਸਾਰਾ।
ਠੀਕ ਹੈ ਜੀ।
ਤੇ ਬਹੁਤ ਇਹ ਸਾਡੀ ਤਾਂ ਔਖੇ ਇੱਧਰ ਗੁਰਦੁਆਰਾ ਗੁਰਦੁਆਰਾ ਰਸਤਾ ਬੰਦ ਕਰਤਾ ਇੱਧਰ ਵੇਖੋ।
ਹਾਂਜੀ ਹਾਂਜੀ।
ਹਾਂਜੀ, ਇਹ ਲੀਹ ਦੇ ਨਾਲ ਹੀ ਹੈ ਗੁਰਦੁਆਰਾ ਸਾਹਿਬ ਜੀ।
ਠੀਕ ਹੈ ਜੀ।
ਤੇ ਇਧਰੋਂ ਸੰਗਤ ਸਾਰੀ ਫਾਟਕ ਦੀ ਜ਼ਿਆਦੀ ਸੰਗਤ ਆਉਣ ਕਰਕੇ ਕਈ ਮਤਲਬ ਆਨੰਦ ਕਾਰਜ ਆ ਜਾਂਦੇ ਆ, ਉਹਨਾਂ ਨੂੰ ਵੀ ਦਿੱਕਤ ਆਉਂਦੀ। ਕਈ ਚਲੋ ਅੱਗੇ ਰਸਤਾ ਖੁੱਲਿਆ ਸੀ ਤੇ ਸੌਖਾ ਸੀ, ਹੁਣ ਇਹਨਾਂ ਨੇ ਗੁਰੂ ਘਰ ਦੇ ਗਾਰਡਰ ਨੂੰ ਲਾਤਾ, ਰਸਤਾ ਬੰਦ ਕਰਤਾ।
ਠੀਕ ਹੈ।
ਤੇ ਅਸੀਂ ਚਾਹੁੰਦੇ ਆ ਵੀ ਚਲੋ ਜੇ ਗਾਰਡਰ ਨਾਲ ਨਾਲ ਹੋਰ ਲਾ ਕੇ, ਜਿਵੇਂ ਇਹਨਾਂ ਨੇ ਆਹ ਗਾਰਡਰ ਲਾਏ ਆ, ਇਹਦੇ ਨਾਲ ਹੋਰ ਗਾਰਡਰ ਤਾਂ ਲੱਗ ਜਾਣ ਤੇ ਗੁਰੂ ਘਰ ਨੂੰ ਰਸਤਾ ਖੁੱਲ ਜਾਵੇ।
ਹੂੰ
ਸੰਗਤ ਨੂੰ ਦਿੱਕਤ ਬਹੁਤ ਆਉਂਦੀ।
ਠੀਕ ਹੈ ਜੀ।
ਵੀ ਕਈ ਮਾਤਾਵਾਂ ਜਿਹੜੀਆਂ ਨੇ ਉਹ ਗਾਰਡਰ ਨਾਲ ਡਿੱਗ ਅ, ਕਈ ਡਿੱਗੀਆਂ ਵੀ ਹਨ।
ਅੰਮ੍ਰਿਤ ਵੇਲੇ ਆਉਣਾ ਹੁੰਦਾ ਜੀ।
ਅੰਮ੍ਰਿਤ ਵੇਲੇ ਆਉਂਦਾ, ਗਾਰਡਰ ਨਾਲ ਲ- ਲੱਤ ਅੜ ਕੇ ਤੇ ਡਿੱਗ ਪੈਂਦੇ ਆ ਜੀ।
ਠੀਕ ਹੈ ਜੀ।
ਸੰਗਤ ਦੇ ਔਖਾ।
ਇਤਿਹਾਸ 'ਚ ਵੀਰ ਜੀ ਪਹਿਲੀ ਵਾਰ ਹੋਇਆ ਕਿ ਗੁਰੂ ਘਰ ਨੂੰ ਜਾਣ ਵਾਲਾ ਰਾਹ ਜਿਹੜਾ ਉਹਦੇ ਤੇ ਵੀ ਇਹਨਾਂ ਕੰਡੇ ਵਿਛਾ ਤੇ। ਉਹ ਗਾਡਰ ਆ, ਠੀਕ ਆ, ਤੁਸੀਂ ਲਾਓ, ਲੋਕ ਇੱਥੋਂ ਲੰਘਦੇ ਆ, ਤੁਸੀਂ ਆਪਦੀ ਫਾਰਮੈਲਿਟੀ ਉਹਨੂੰ ਪੂਰੀ ਕਰੋ, ਪਰ ਤੁਸੀਂ ਗੁਰੂ ਘਰ ਨੂੰ ਜਾਣ ਵਾਲਾ ਤਾਂ ਰਾਹ ਛੱਡ ਦਿਓ। ਹੁਣ ਆਹ ਬਜ਼ੁਰਗ ਆ ਮੇਰੇ ਨਾਲ, ਇਹ ਤਾਂ ਚਲੋ ਥੋੜੇ ਜਿਹੇ ਵਾਹਵਾ ਨੇ ਜਿਹੜੇ ਖੁੰਡੀ ਲੈ ਕੇ ਤੁਰਦੇ ਆ, ਉਹ ਚਾਰ ਫੁੱਟ ਉੱਚਾ ਗਾਡਰ ਕਿਵੇਂ ਟੱਪ ਕੇ ਆਉਣਗੇ? ਕਦੀ ਹੋ ਸਕਦਾ ਤੁਸੀਂ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਕੋਈ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਰਾਹ ਹੋਵੇ ਤੇ ਉਹ ਅਸੀਂ ਇਹ ਸਰਕਾਰ ਨੇ ਬੰਦ ਕੀਤਾ ਹੋਵੇ? ਵੀ ਮੈਂ ਥੱਕ ਗਿਆ ਬੇਨਤੀਆਂ ਕਰ ਕਰਕੇ, ਮੈਂ ਆ ਮੇਰੇ ਨਾਲ ਸਰਪੰਚ ਸਾਹਿਬ ਇਹ ਸਰਦਾਰ ਕਸ਼ਮੀਰ ਸਿੰਘ ਬਾਬਾ ਜੀ ਹੁਰੀਆ, ਅਸੀਂ ਪਤਾ ਨਹੀਂ ਕਿੰਨੀ ਕੁ ਵਾਰ ਬੇਨਤੀਆਂ ਕਰ ਕਰ ਥੱਕ ਗਏ। ਪਿੰਡ ਵਾਸੀਆਂ ਨੂੰ ਵੀ ਬੜੀ ਵਾਰ ਕਹਿ ਚੁੱਕੇ ਆ, ਇਲਾਕਾ ਨਿਵਾਸੀਆਂ ਨੂੰ ਵੀ, ਵੀ ਰਾਹ ਨੂੰ ਤੁਸੀਂ ਨਾ ਆਓ ਸਾਡੇ ਨਾਲ, ਪਰ ਗੁਰਦੁਆਰਾ ਸਾਹਿਬ ਆ ਜਿਹੜਾ ਇਹਨੂੰ ਰਸਤਾ ਜਿਹੜਾ ਉਹਨਾਂ ਬੰਦ ਕੀਤਾ ਹੋਇਆ, ਕਮ ਸੇ ਕਮ ਇਹ ਗਾਡਰ ਹੀ ਆਪਾਂ ਹਟਾ ਦਈਏ। ਇਹ ਹਟਾਉਣ ਨੂੰ ਅਸੀਂ ਅੱਜ ਢਾਹ ਸਕਦੇ ਹਾਂ, ਮੈਂ ਹੁਣੇ ਢਾਹ ਸਕਦਾ, ਪਰ ਬਾਈ ਜੀ ਮੈਨੂੰ ਉਦੋਂ ਹੀ ਉਹਨਾਂ ਸ਼ਾਮ ਨੂੰ ਪੁਲਿਸ ਭੇਜ ਦੇਣੀ, ਮੈਨੂੰ ਚੁੱਕ ਕੇ ਲੈ ਜਾਣਗੇ। ਅਸੀਂ ਇਸੇ ਗੱਲੋਂ ਡਰਦੇ ਇਕੱਲੇ ਐਕਟੀਵਿਟੀ ਨਹੀਂ ਕਰਦੇ। ਜੇ ਇਹੀ ਅਸੀਂ ਪੰਜਾਹ ਸੌ ਦੋ ਸੌ ਬੰਦਾ ਹੋਈਏ ਪਿੰਡ ਦਾ ਤੇ ਇਹ ਅਸੀਂ ਗਾਡਰ ਚੁੱਕੀਏ ਤੇ ਕਿਸੇ ਦੀ ਕੀ ਮਜਾਲ ਆ ਵੀ ਸਾਨੂੰ ਡੱਕ ਸਕਦੇ ਹੋਣ।
ਨੇੜੇ ਕਰ ਲਾ ਪੁੱਤ, ਨੇੜੇ। ਹਾਂਜੀ।
ਔਰ ਸਭ ਤੋਂ ਵੱਡੀ ਜਿਹੜੀ ਸਮੱਸਿਆ ਸਾਨੂੰ ਗੁਰੂ ਘਰ ਦੀ ਏ, ਕਿਉਂਕਿ ਜਿਹੜਾ ਦੂਸਰਾ ਰਸਤਾ ਹੈ ਨਾ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਤਿੰਨ ਫੁੱਟ ਗਲੀ ਹੈ ਜਿਹੜੀ ਗੰਦਾ ਪਾਣੀ ਨਾਲੀਆਂ ਦਾ ਖੜਿਆ ਹੋਇਆ, ਉਹ ਲੱਗੇ ਹੋਏ ਆ, ਕਿਉਂਕਿ ਹੁਣ ਨਵੀਆਂ ਪੰਚਾਇਤਾਂ ਬਣੀਆਂ, ਤੁਹਾਨੂੰ ਵੀ ਪਤਾ ਲੱਗੇ ਹੋਏ ਆ। ਸਰਦਾਰ ਸਾਹਿਬ ਇਹ ਜਿਹੜੇ ਕਸ਼ਮੀਰ ਸਿੰਘ ਆਪਣੇ ਨਾਲ ਮੌਜੂਦ ਨੇ, ਜਿੰਨੇ ਕੁ ਜੋਗੇ ਹੈਗੇ ਵਿਕਾਸ ਕਰ ਰਹੇ ਨੇ। ਪਰ ਮੈਂ ਇਹ ਗੱਲ ਕਰਨਾ ਚਾਹਣਾ ਵੀ ਗੁਰੂ ਘਰ ਨੂੰ ਚਾਹੇ ਇੱਕ ਰਸਤਾ ਜਾਵੇ, ਦੋ ਜਾਂ ਦੋ ਜਾਣ, ਤਿੰਨ ਜਾਣ, ਉਹ ਬੰਦ ਨਹੀਂ ਕੀਤੇ ਜਾਣੇ ਚਾਹੀਦੇ। ਹੋਰ ਇੱਥੇ ਆਪਾਂ ਇਹ ਕਹਿ ਦਿੰਦੇ ਵੀ ਅਸੀਂ ਲੋਕਾਂ ਦੀ ਸੁਰੱਖਿਆ ਲਈ ਇਹ ਬੰਦ ਕੀਤੇ ਆ ਵੀ ਲੋਕ ਕੋਈ ਥੱਲੇ ਨਾ ਜੇ, ਚਲੋ ਕਿਲੋਮੀਟਰ ਅੱਗੇ ਕੋਈ ਥੱਲੇ ਆ ਜਾਊਗਾ, ਕੀ ਜਿਹੜੇ ਸੁਸਾਈਡ ਆ ਉਹ ਰੁਕ ਗਏ ਆ?
ਜੇ ਟ੍ਰੇਨ ਮੰਨ ਕੇ ਚੱਲੋ ਇਹਨਾਂ ਨੂੰ ਇੰਨੀ ਫਿਕਰ ਆ, ਤੇ ਫਿਰ ਸਾਰਾ ਹੀ ਪ੍ਰਬੰਧ ਕੋਈ ਨਾ ਕੋਈ ਕਰਨਾ। ਹੁਣ ਇੱਥੋਂ ਕਿਲ- ਜੇ ਕਿਸੇ ਨੇ ਥੱਲੇ ਆਉਣਾ ਤੇ ਉਹਨੇ ਇੱਥੇ ਤਾਂ ਆਉਣਾ ਹੀ ਨਹੀਂ ਹੈਗਾ, ਉਹ ਕਿਲੋਮੀਟਰ ਅੱਗੇ ਜਾ ਕੇ ਰੇਲ ਪਟੜੀ ਤੇ ਲੰਮੇ ਪੈ ਜਾਊਗਾ, ਉੱਥੇ ਵੀ ਤਾਂ ਥੱਲੇ ਆ ਸਕਦਾ ਨਾ। ਉਹਦਾ ਜ਼ਿੰਮੇਵਾਰ ਕੌਣ ਹੈ? ਸਿਰਫ ਤੇ ਸਿਰਫ ਇੱਥੇ ਜਿਹੜੀ ਮੈਂ ਕਹਿੰਦਾ ਸਾਡੇ ਨਾਲ ਖੁੰਦਕ ਕੱਢੀ ਜਾ ਰਹੀ ਹੈ, ਇਹਨਾਂ ਬੱਚਿਆਂ ਦਾ ਜਿਹੜਾ ਉਹ ਰੋਜ਼ਗਾਰ ਖੋਇਆ ਜਾ ਰਿਹਾ, ਭਵਿੱਖ, ਸੁਨਹਿਰੀ ਭਵਿੱਖ ਜਿਹੜਾ ਉਹ ਖੋਇਆ ਜਾ ਰਿਹਾ, ਵੀ ਕੱਲ ਨੂੰ ਜਿਹੜੇ ਗਰੀਬਾਂ ਦੇ ਬੱਚੇ ਪੜ੍ਹ ਲਿਖ ਕੇ ਕੋਈ ਅਫਸਰ ਨਾ ਬਣ ਸਕਣ। ਆਹ ਤੁਸੀਂ ਬੱਚੇ ਤੁਸੀਂ ਦੇਖ ਲਓ, ਇਹ ਮਖੂ ਜਿਹੜਾ ਵੱਡਾ ਸਕੂਲ ਹੈ ਪਲੱਸ ਟੂ ਤੱਕ ਹੈ, ਉਹ ਬੱਚੇ ਤੁਸੀਂ ਸਾਈਕਲ ਦੇਖੋ ਕਿੱਦਾਂ ਲੰਘਾਉਣਗੇ। ਤੁਸੀਂ ਦੇਖੋ ਵੀ ਸਾਡੀਆਂ ਧੀਆਂ ਵਿਚਾਰੀਆਂ ਛੋਟੀਆਂ ਛੋਟੀਆਂ ਆ, ਵੱਧ ਤੋਂ ਵੱਧ ਤੇਰਾਂ ਚੌਦਾਂ ਸਾਲ ਉਮਰ ਹੋਊਗੀ ਕੋਈ ਇਹਨਾਂ ਕੁੜੀਆਂ ਦੀ, ਸਾਈਕਲ ਵਿਚਾਰੀਆਂ ਵੇਖੋ ਕਿਵੇਂ ਚੁੱਕ ਕੇ ਮਜਬੂਰ ਨੇ। ਇੱਕ ਵੀ ਅਸੀਂ ਮੈਂ ਕਹਿੰਦਾ ਵੀ ਅਸੀਂ ਬਹੁਤ ਜ਼ਿਆਦਾ ਮਜਬੂਰ ਹੋ ਚੁੱਕੇ ਆ। ਪਰ ਮੈਂ ਇੱਕ ਗੱਲ ਇਹਨਾਂ ਨੂੰ ਇਹ ਕਹਿਣਾ ਚਾਹਣਾ, ਜਿੱਦਣ ਕਿਸੇ ਬੱਚੇ ਨੂੰ ਉੱਨੀ ਕੀ ਹੋ ਗਈ, ਪਤਾ ਨਹੀਂ ਕਿੰਨੀ ਕੁ ਵਾਰੀ ਅਸੀਂ ਕਿਹਾ, ਸਰਪੰਚ ਸਾਹਿਬ ਹੁਣਾਂ ਬੇਨਤੀਆਂ ਕੀਤੀਆਂ, ਤੁਹਾਡੇ ਵਰਗੇ ਹੋਰ ਭਰਾਵਾਂ ਨੇ ਸਾਡੀ ਬੜੀ ਆਵਾਜ਼ ਉਠਾਈ ਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਣੀ। ਜਿੱਦਣ ਇੱਥੇ ਕੋਈ ਬਜ਼ੁਰਗ ਦੀ ਮੌਤ ਹੋ ਜੂਗੀ ਜਾਂ ਰੱਬ, ਮੈਂ ਨਹੀਂ ਚਾਹੁੰਦਾ ਨਾ ਰੱਬ ਕਰੇ, ਜਾਂ ਕੋਈ ਬੱਚਾ ਰੇਲ ਗੱਡੀ ਦੇ ਥੱਲੇ ਆ ਗਿਆ, ਉਦਣ ਇੱਥੋਂ ਦੇ ਐਮਐਲਏ ਨੇ ਵੀ ਭੱਜੇ ਆਉਣਾ, ਇੱਥੋਂ ਦੇ ਐਸਡੀਓ ਨੇ ਵੀ ਭੱਜੇ ਆਉਣਾ, ਤਹਿਸੀਲਦਾਰ ਨੇ। ਫਿਰ ਇਹ ਹਿਸਾਬ ਲਾ ਲੈਣ, ਅਸੀਂ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ, ਕਿਉਂਕਿ ਜਦੋਂ ਸਾਡੇ ਇਹ ਨਾਲ ਹੀ ਨਹੀਂ ਖੜਦੇ, ਜਦੋਂ ਅਸੀਂ ਬੇਨਤੀਆਂ ਕਰ ਕਰ ਥੱਕ ਗਏ, ਇਹਨਾਂ ਨੂੰ ਗੁਹਾਰ ਲਾਈਏ ਵੀ ਯਾਰ ਸਾਨੂੰ ਰਸਤਾ ਦਿਓ, ਸਾਨੂੰ ਰਸਤਾ ਦਿਓ।
ਜਿਵੇਂ ਉਹ ਪੁਲ 'ਚ ਬੱਚੇ ਰੁੜੇ ਸੀਗੇ।
ਮੈਂ ਕਿਹੜਾ ਇੱਥੋਂ ਟਰੱਕ ਲੰਘਾਉਣੇ ਜਾਂ ਸਰਪੰਚ ਸਾਹਿਬ ਉਹਨਾਂ ਦੇ ਕੋਈ ਸ਼ੈਲਰ ਚੱਲਦੇ ਆ ਵੀ ਇਹਨਾਂ ਗੱਡੀਆਂ ਲੰਘਾਉਣੀਆਂ, ਹੱਕ ਤਾਂ ਅਸੀਂ ਗਰੀਬ ਬੱਚਿਆਂ ਦਾ ਮੰਗ ਰਹੇ ਆ ਨਾ।
ਹਾਂ ਬਿਲਕੁਲ ਜੀ, ਚੱਲ ਚੱਲਦੇ ਠੀਕ ਹੈ ਜੀ।
ਸੋ ਮੈਂ ਇਹ ਸਰਪੰਚ ਦਾ ਵੀ ਧੰਨਵਾਦ ਕਰਦਾ ਜਿਹੜਾ ਵਿਚਾਰਾ ਮੌਕੇ ਦੀ ਸਰਕਾਰ ਆ ਸਾਡੇ ਨਾਲ ਖੜਿਆ। ਹੋਰ ਜਿਹੜੇ ਸਰਕਾਰੀ ਟੀਚਰ ਜਿੰਨਾ ਬਿਆਨ ਦਿੱਤਾ, ਉਹ ਇੱਕ ਵੇਖੋ ਨੌਕਰ ਆ ਸਰਕਾਰ ਦੇ, ਉਹਨਾਂ ਨੂੰ ਸਰਕਾਰ ਕਦੋਂ ਮਰਜ਼ੀ ਸਸਪੈਂਡ ਕਰ ਸਕਦੀ ਹੈ, ਪਰ ਜਿਹੜੇ ਪਿੰਡ ਦੇ ਅਸਲ ਲੋਕ ਜਿਨ੍ਹਾਂ ਨੂੰ ਅਸਲ ਦੇ ਵਿੱਚ ਜ਼ਰੂਰਤ ਆ, ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ, ਇੱਥੇ ਆਇਆ ਕਰੋ ਯਾਰ।
ਹਾਂ ਬਿਲਕੁਲ,
ਕੋਈ ਇਹ ਆਪਾਂ ਨੂੰ ਫਾਂਸੀ ਨਹੀਂ ਲਾ ਦੇਣ ਲੱਗੇ, ਕੋਈ ਆਪਣੀ ਧੌਣ ਨਹੀਂ ਲਾਹ ਦੇਣ ਲੱਗੇ। ਮੈਂ ਪਿੰਡ ਵਾਲਿਆਂ ਨੂੰ ਇੱਥੋਂ ਤੱਕ ਕਿਹਾ ਏ, ਸਰਪੰਚ ਸਾਹਿਬ ਹੋਰਾਂ ਵੀ ਕਿਹਾ ਏ ਵੀ ਆਪਾਂ ਇੱਥੇ ਤਿੰਨ ਚਾਰ ਸੌ ਬੰਦਾ ਇਕੱਠਾ ਹੋ ਕੇ ਰੇਲ ਗੱਡੀ ਰੋਕੀਏ, ਅੱਗੇ ਮੈਂ ਲੱਗੂੰਗਾ, ਸਰਪੰਚ ਸਾਡਾ ਲੱਗੇਗਾ ਅੱਗੇ।
ਹਾਂ ਬਿਲਕੁਲ,
ਜਦੋਂ ਯਾਰ ਤੁਹਾਡਾ ਸਰਪੰਚ ਹੀ ਕਾਇਮ ਏ, ਸਿਆਣੇ ਕਹਿੰਦੇ ਆ ਨਾ ਜੇ ਸੈਨਾਪਤੀ ਤੁਹਾਡਾ ਚੰਗਾ ਹੈ ਤੇ ਫੌਜ ਵੀ ਤੁਹਾਡੀ ਮੈਂ ਕਹਿੰਦਾ ਵੀ ਜੋਸ਼ੀਲੀ ਹੁੰਦੀ ਏ। ਜਦੋਂ ਸਾਡਾ ਸਰਪੰਚ ਹੀ ਚੰਗਾ ਹੈ ਤੇ ਅਸੀਂ ਆਪੇ ਚੰਗੇ। ਪਰ ਲੋਕ ਪਤਾ ਨਹੀਂ ਕੀ ਗੱਲ ਆ, ਲੋਕ ਕਿਉਂ ਨਹੀਂ ਸਾਥ ਦਿੰਦੇ, ਕਿਹੜੀ ਗੱਲ ਦਾ ਲੋਕਾਂ ਨੂੰ ਡਰ ਏ, ਕਿਹੜੀ ਗੱਲ ਦੀ ਲੋਕਾਂ ਨੂੰ ਚਿੰਤਾ ਹੈ। ਜੇ ਸਰਕਾਰੀ ਟੀਚਰ ਬਿਆਨ ਦੇ ਸਕਦੇ ਯਾਰ, ਤੇ ਲੋਕਾਂ ਨੂੰ ਕੀ ਹੋਇਆ ਜਿਨ੍ਹਾਂ ਨੂੰ ਅਸਲ ਦੇ ਵਿੱਚ ਲੋੜ ਏ।
ਕੀ ਹੈ, ਹਾਂ ਜਿੰਨਾ ਦਾ ਰੋਜ਼ਗਾਰ ਹੀ ਇਹੋ ਹੈ ਬਿਲਕੁਲ।
ਹਾਂ, ਬਾਕੀ ਅਸੀਂ ਸਿੱਖ ਜਥੇਬੰਦੀਆਂ ਨਾਲ ਵੀ ਰਾਬਤਾ ਕਰਾਂਗੇ, ਐਸ ਜੀ ਪੀ ਸੀ ਨੂੰ ਵੀ ਮੈਂ ਮੰਗ ਪੱਤਰ ਦਿਆਂਗਾ ਥੋੜੇ ਦਿਨਾਂ ਤੱਕ, ਆ ਬਾਬਾ ਜੀ ਹੁਰਾਂ ਤੋਂ ਮਤਾ ਪਵਾ ਕੇ ਗੁਰੂ ਘਰ ਦਾ ਉਹਨਾਂ ਦੇ ਧਿਆਨ 'ਚ ਵੀ ਇਹ ਮਸਲਾ ਲਿਆਵਾਂਗੇ ਕਿ ਚਲੋ ਰਾਹ ਦਾ ਤਾਂ ਜਿਹੜਾ ਪ੍ਰੋਸੈਸ ਕਾਨੂੰਨੀ ਤੌਰ ਤੇ ਹੋਣਾ ਉਹਨੂੰ ਸਮਾਂ ਲੱਗਣਾ, ਪਰ ਕਮ ਸੇ ਕਮ ਆਹ ਰਸਤਾ ਤਾਂ ਖੋਲ੍ਹਣ ਨਾ ਯਾਰ।
ਕਿਸਾਨ ਜਥੇਬੰਦੀਆਂ ਨੂੰ ਬਿਲਕੁਲ।
ਹੁਣ ਕਿਹੜਾ ਲੰਘਣੋਂ ਹਟਾਤੇ ਆ, ਹੁਣ ਮੋਟਰਸਾਈਕਲ ਕੋਈ ਇੱਧਰ ਦੀ ਕੱਢ ਕੇ ਲੈ ਜਾਂਦਾ, ਕੋਈ ਕਿਲੋਮੀਟਰ ਉੱਧਰ ਦੀ ਕੱਢ ਕੇ ਲੈ ਜਾਂਦਾ।
ਗੁਰਦੁਆਰੇ ਨੂੰ ਰਸਤਾ ਉਧਰ ਦੀ ਜ਼ਿਆਦਾ ਲੈਂਦੇ ਆ, ਉਧਰ ਦੀ ਉਧਰ ਦੀ ਲੈ ਕੇ ਜਾਂਦੇ।
ਸਿਰਫ ਤੇ ਸਿਰਫ ਇੱਕ ਇਹਨਾਂ ਇਹ ਬੰਦ ਕਰਕੇ ਇਹਨਾਂ ਕੀ ਸਾਨੂੰ ਜਤਾਇਆ ਏ ਵੀ ਆਹ ਦੇਖੋ ਜੀ ਅਸੀਂ ਕਮਰਾ ਢਾਹ ਦਿੱਤਾ, ਕਰਮਚਾਰੀ ਇੱਥੋਂ ਢਾਹ ਦਿੱਤਾ ਹੈ, ਜੇਕਰ ਇੱਥੇ ਅਬੀ ਨਬੀ ਹੁੰਦੀ ਆ ਜ਼ਿੰਮੇਵਾਰੀ ਸਾਡੀ ਨਹੀਂ।
ਹਾਂ, ਸਾਡੀ ਜ਼ਿੰਮੇਵਾਰੀ ਖਤਮ, ਸਾਡਾ ਕੋਈ
ਪਰ ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ, ਜ਼ਿੰਮੇਵਾਰੀ ਇਹਨਾਂ ਦੀ ਬਣਦੀ ਆ। ਜਿੰਨਾ ਚਿਰ ਪ੍ਰੋਪਰ ਤਰੀਕੇ ਦੇ ਨਾਲ ਮੁਕੰਮਲ ਤੌਰ ਤੇ ਕੰਮ ਨਹੀਂ ਬੰਦ ਹੁੰਦਾ, ਸਾਨੂੰ ਰਸਤਾ ਨਹੀਂ ਦਿੰਦੇ, ਓਨਾ ਚਿਰ ਜ਼ਿੰਮੇਵਾਰੀ ਕਿਹਦੀ ਬਣਦੀ? ਇਹਨਾਂ ਦੀ ਬਣਦੀ ਆ। ਜੇ ਹੁਣ ਕੋਈ ਛੋਟਾ ਬੱਚਾ ਜੇ ਉਹ ਸਕੂਲੇ ਜਾ ਕੇ ਕੋਈ ਮਾੜਾ ਕੰਮ ਕਰਦਾ, ਲਾਮਾ ਮਾਂ ਪਿਓ ਨੂੰ ਦਿੰਦੇ ਆ ਨਾ।
ਬਿਲਕੁਲ
ਸੋ ਬਿਲਕੁਲ ਉਸੇ ਤਰ੍ਹਾਂ ਇਹ ਲਾਮਾ ਕਿਹਨੂੰ ਬਣਦਾ? ਸਭ ਤੋਂ ਪਹਿਲਾਂ ਇੱਥੋਂ ਦੇ ਵਿਧਾਇਕ ਨੂੰ, ਸ਼੍ਰੀ ਨਰੇਸ਼ ਕਟਾਰੀਆ ਨੂੰ, ਉਹਨਾਂ ਨੂੰ ਜਾਂਦਾ, ਦੂਜਾ ਤਹਿਸੀਲਦਾਰ, ਐਸਡੀਓ, ਔਰ ਫਿਰ ਉਸ ਤੋਂ ਬਾਅਦ ਜਿਹੜੇ ਰੇਲਵੇ ਦੇ ਆਫੀਸਰ ਉਹਨਾਂ ਨੂੰ ਜਾਂਦਾ। ਸੋ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਮਾਣਯੋਗ ਐਮਐਲਏ ਸਾਹਿਬ ਨੂੰ, ਤੁਸੀਂ ਇੱਥੇ ਆਓ, ਨਜ਼ਰ ਮਾਰੋ ਔਰ ਇੱਥੇ ਸਾਡੀ ਆਵਾਜ਼ ਚੱਕੋ।
ਕਿਉਂਕਿ ਹੁਣ ਇਹ ਕੰਮ ਆ ਜਿਹੜਾ ਪੰਜਾਬ ਸਰਕਾਰ ਦੇ ਵੱਸ ਦੇ ਵਿੱਚ ਏ, ਸੈਂਟਰ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ, ਰੇਲਵੇ ਵੱਲੋਂ ਕੋਈ ਰੋਕ ਨਹੀਂ ਹੈਗੀ। ਹੁਣ ਟੈਂਡਰ ਆ, ਕਿਉਂਕਿ ਮੈਨੂੰ ਇੰਨਾ ਜ਼ਿਆਦਾ ਇਹਨਾਂ ਦੇ ਬਾਰੇ ਨਹੀਂ ਪਤਾ, ਸਰਪੰਚ ਸਾਹਿਬ ਹੁਣਾਂ ਨੂੰ ਇਹਦੀ ਨੌਲੇਜ ਆ। ਕਹਿੰਦੇ ਵੀ ਇਹ ਕੋਈ ਠੇਕਾ ਹੁੰਦਾ ਹੈ ਔਰ ਠੇਕਾ ਜਿਹੜਾ ਉਹ ਪੰਜਾਬ ਸਰਕਾਰ ਚੁੱਕਦੀ ਹੈ, ਔਰ ਜਿਹੜਾ ਵੀ ਇੱਥੇ ਕੋਈ ਪੰਜ ਸੱਤ ਲੱਖ, ਦਸ ਲੱਖ, ਵੀਹ ਲੱਖ ਰੁਪਈਆ ਲੱਗੇਗਾ, ਉਹ ਪੰਜਾਬ ਸਰਕਾਰ ਨੇ ਦੇਣਾ ਹੁੰਦਾ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਇੰਤਜ਼ਾਰ ਨਾ ਕਰੋ ਕਿਸੇ ਬੱਚੇ ਦੀ ਮੌਤ ਦਾ, ਜਲਦੀ ਤੋਂ ਜਲਦੀ ਇਹ ਰਸਤਾ ਦਿੱਤਾ ਜਾਵੇ।
ਹਾਂ, ਠੀਕ ਹੈ ਭਾਈ, ਧੰਨਵਾਦ ਰਮਨ ਜੀ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ ਅ, ਪਿੰਡ ਰਸੂਲਪੁਰ ਦੀਆਂ। ਤਾਂ ਪਿੰਡ ਰਸੂਲਪੁਰ ਦੀਆਂ ਤਸਵੀਰਾਂ ਸੀ ਜਿੱਥੇ ਕਿ ਅ, ਤੁਹਾਨੂੰ ਵਿਖਾਇਆ ਹੈ ਉੱਪਰ ਜਿਹੜਾ ਬ੍ਰਿਜ ਬਣਿਆ, ਜਿਹੜਾ ਸੜਕ ਬਣੀ ਹੋਈ ਹੈ, ਜਿਹੜਾ ਹਾਈਵੇ ਬਣਿਆ, ਤਾਂ ਦੂਸਰੇ ਬੰਨੇ ਜਿਹੜਾ ਇੱਥੇ ਰੇਲਵੇ ਟਰੈਕ ਜਿੱਥੋਂ ਐਕਸਪ੍ਰੈਸ ਜਿਹੜੀਆਂ ਟ੍ਰੇਨਾਂ ਲੰਘਦੀਆਂ ਹੈਗੀਆਂ, ਮਾਲ ਗੱਡੀਆਂ ਵੀ ਲੰਘਦੀਆਂ ਹੈਗੀਆਂ। ਬੜੀ ਵੱਡੀ ਸਮੱਸਿਆ ਇਸ ਪਿੰਡ ਦੀ। ਅ, ਤਾਂ ਇਹ ਵੀ ਕਹਿ ਸਕਦੇ ਹਾਂ ਅੱਧਾ ਪਿੰਡ ਉਧਰ ਤੇ ਅੱਧਾ ਉਧਰ, ਤੇ ਦੂਸਰੇ ਬੰਨੇ ਇਹ ਬਾਈ ਜੀ ਉਹਨਾਂ ਕਿਹਾ ਵੀ ਸਹੂਲਤਾਂ ਸਾਰੀਆਂ ਦੂਸਰੇ ਬੰਨੇ ਤੇ ਪਿੰਡ ਦੂਸਰੇ ਬੰਨੇ, ਸਕੂਲ ਪਿੰਡ ਦਾ ਦੂਸਰੇ ਬੰਨੇ, ਸ਼ਮਸ਼ਾਨ ਘਾਟ ਦੂਸਰੇ ਬੰਨੇ, ਸਰਕਾਰੀ ਡਿਪੂ ਜਿਹੜਾ ਦੂਸਰੇ ਬੰਨੇ, ਲੇਕਿਨ ਪਿੰਡ ਦੂਸਰੇ ਬੰਨੇ, ਵਿੱਚੋਂ ਜਿਹੜਾ ਰੇਲਵੇ ਟਰੈਕ ਨਿਕਲਦਾ। ਚੱਲਦੀ ਵੀਡੀਓ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।